ਨਹੀਂ ਨਹੀਂ, ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ। ਹੁਣ ਕੋਈ ਨਹੀਂ, ਉਹਨੇ ਉਹ ਤਾਂ ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ। ਇਸ ਕਰਕੇ ਉਹਨੂੰ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ, ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਨਹੀਂ ਇਹ ਉਲਟ ਕੰਮ ਕੀਤਾ, ਪਰ ਤੁਸੀਂ ਉਹਨਾਂ ਨੂੰ ਜਿਹੜਾ ਕਰ ਰਹੇ ਹੋ ਉਹ ਸੰਵਿਧਾਨ ਦੇ ਮੁਤਾਬਕ ਕਰ ਰਹੇ ਹੋ?
ਨਹੀਂ ਨਹੀਂ, ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ
ਫੈਸਲਾ ਸਵੀਕਾਰ ਕੀਤਾ।
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਨਸੰਵਿਧਾਨਿਕ ਹੈ, ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਮਜਬੂਰੀ ਨੂੰ ਕਰ ਰਿਹਾ, ਇਸ ਕਰਕੇ ਉਹ ਕਰ ਅਸੀਂ।
ਡੈਲੀਗੇਟ ਇਜਲਾਸ, ਡੈਲੀਗੇਟ ਇਜਲਾਸ,
ਤੁਹਾਡੇ ਇਕੱਲੇ ਦਾ ਫੈਸਲਾ ਹੈ, shromani Akali Dal ਕਿੱਥੋਂ ਮੰਨ ਲੇਗਾ ਸਾਰਾ?
ਡੈਲੀਗੇਟ ਇਜਲਾਸ ਤੋਂ ਬਾਅਦ ਕਰਾਵਾਂਗੇ।
ਨਹੀਂ ਨਹੀਂ, ਉਹ ਤਾਂ ਇਜਲਾਸ ਬੁਲਾਵਾਂਗੇ ਜੀ, ਅਸੀਂ ਆਪ ਨਹੀਂ ਕਰਨਾ ਕੋਈ ਫੈਸਲਾ। ਅਸੀਂ ਇਜਲਾਸ ਬੁਲਾਉਣ ਲਈ ਮੈਂ ਅੱਜ ਕਿਹਾ ਕਿ ਇਜਲਾਸ ਬਣਾਓ ਦੁਬਾਰੇ, ਇਜਲਾਸ ਬਣਾ ਕੇ ਨਵਾਂ ਚੁਣੋ ਪ੍ਰਧਾਨ।
ਜ਼ਿੰਮੇਵਾਰ ਆ ਕਿ ਮੈਂ ਗੁੱਸੇ ਵੀ ਕੀਤੇ ਸਾਰੇ, ਤੇ ਮੈਂ ਕਿਹਾ ਯਾਰ ਉਮਰ ਦੇਖ ਲਓ, ਸਿਹਤ ਦੇਖ ਲਓ, ਕੀ ਆਪਾਂ ਜਿੱਥੇ ਇਹ ਗਏ ਤੇ ਕੱਢ ਦਿਓ ਫਲਾਣੇ ਨੂੰ ਰੱਖ ਲਓ, ਇਹ ਆਪਾਂ ਛੱਡੀਏ। ਮੈਂ ਹੈਰਾਨ ਆ ਕਿ ਕਿਸੇ ਚੀਜ਼ ਨੂੰ ਸੋਚਿਆ ਹੀ ਨਹੀਂ ਕਿ ਕੋਈ ਮੈਨੂੰ ਕੋਈ ਵਿਧਾਨ ਦੀ ਕਾਪੀ ਕੱਢ ਕੇ ਦਿਖਾਤਾ। ਹੁਣ ਤਾਂ ਕਾਪੀਆਂ ਵਿਧਾਨ ਦੀਆਂ ਕਮਿਸ਼ਨ ਕੋਲੇ ਹੈ, ਸਿਸਟਮ ਹੈ, ਹੁਣ ਕੋਈ ਕਿਸੇ ਜੇਬ 'ਚ ਨਹੀਂ ਪਾਰਟੀ। ਹੁਣ ਤਾਂ ਇਲੈਕਸ਼ਨ ਕਮਿਸ਼ਨ ਇੰਡੀਆ ਕੋਲੇ ਡੈਲੀਗੇਟਾਂ ਦੀ ਹੈ, ਵਰਕਿੰਗ ਕਮੇਟੀ ਦੀ ਹੈ, ਅਹੁਦੇਦਾਰਾਂ ਦੀ ਹੈ, ਜੋ ਉਸ ਵੇਲੇ ਹਾਊਸ 'ਚ ਫੈਸਲਾ ਹੁੰਦਾ ਸਾਰੀਆਂ ਲਿਸਟਾਂ ਨੇ। ਤੇ ਤੁਸੀਂ ਸਭ ਕੁਝ ਜਾਣਦੇ ਹੋਏ ਕਹਿੰਦੇ ਹੋ ਜੀ ਇਹ ਕਮੇਟੀ ਕੋਈ ਨਹੀਂ ਜੀ, ਇਹ ਤਾਂ ਕਾਹਲੀ ਨਾਲ ਹੋ ਗਿਆ ਜੀ, ਇਕੱਲੇ ਨੇ ਆ ਕੇ ਜੂੰ ਹੀ ਕਰਤਾ ਜੀ। ਗਰੇਵਾਲ ਸਾਹਿਬ ਤਾਂ ਮੇਰੇ ਨਾਲ ਬੈਠੇ ਦੇਖੇ ਤੁਸੀਂ, ਰਾਣੀ ਕੇ ਸਾਹਿਬ ਨੂੰ ਟੈਲੀਫੋਨ ਤੇ ਪੁੱਛਿਆ ਸੀ, ਆਖਿਆ ਅੱਜ ਸਾਰੇ ਇਕੱਠੇ ਬੈਠੇ ਆ। ਹੁਣ ਇਸ ਦੇ ਬਾਵਜੂਦ ਇਹ ਤਾਂ ਜੀ ਕਿਸੇ ਨੇ ਉੱਪਰੋਂ ਕਰਾਤਾ ਫੈਸਲਾ, ਉੱਪਰੋਂ ਫੈਸਲੇ ਸ਼ਾਇਦ ਇੱਥੇ ਕਰਦੇ ਹੁਣ। ਮੈਂ ਤਾਂ ਜ਼ਿੰਦਗੀ 'ਚ ਅਸੂਲ ਨਾਲ ਨਿਭਿਆ, ਪਾਰਟੀ ਥੱਲੇ ਆ ਉੱਪਰ ਹੈ, ਪਰਮਾਤਮਾ ਤੋਂ ਡਰ ਕੇ ਸਾਥ ਦਿੱਤਾ ਕਿ ਸੰਗਤ ਨੇ ਇਹ ਸੇਵਾ ਲਾਈ ਹੈ, ਤੇ ਜੇ ਸੰਗਤ ਨਾਲ ਧੋਖਾ ਕਰਾਂਗੇ ਤੇ ਇਹਦੋਂ ਵੱਡਾ ਪਾਪ ਕੋਈ ਨਹੀਂ। ਜਿਹੜੇ ਬੰਦੇ ਪਾਰਟੀਆਂ 'ਚ ਆਉਂਦੇ ਨੇ, ਲੋਕਾਂ ਤੋਂ ਐਡਾ ਵੱਡਾ ਫਤਵੇ ਲੈਂਦੇ ਨੇ, ਏਡੇ ਏਡੇ ਅਹੁਦੇ ਅਸੀਂ ਮਾਣਦੇ ਹਾਂ, ਲੋਕਾਂ ਦੇ ਸਿਰ ਤੇ ਮਾਣਦੇ ਹਾਂ। ਜਿਹੜੀ ਸੰਗਤ ਨੇ, ਇੰਨੇ ਲੋਕਾਂ ਨੇ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ, ਡਾਂਗਾਂ ਖਾਧੀਆਂ, ਸ਼ਹੀਦੀਆਂ ਦਿੱਤੀਆਂ, Akali Dal ਉਸ ਦੀ ਪੈਦਾਇਸ਼ ਹੈ। ਉਸ ਦੇ ਉੱਤੇ ਅੱਗੇ ਅਸੀਂ ਆ ਕੇ ਅੱਗੇ ਦੀ ਅੱਗੇ ਚੱਲ ਰਹੇ ਹਾਂ। ਅੱਜ ਇਸ ਅਸੀਂ ਹੋਰ ਕੁਛ ਨਾ ਕਰੀਏ, ਧੋਖਾ ਤਾਂ ਨਾ ਕਰੀਏ ਪਾਰਟੀ ਨਾਲ। ਸੋ ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਨੂੰ ਇਹ ਕੌੜਾ ਘੁੱਟ ਕਰਨਾ ਕਰਨਾ ਭਰਨਾ ਪਿਆ ਸੀ। ਮੈਂ ਕੱਲ੍ਹ ਵੀ ਆਖਿਆ ਸੀ ਕਿ ਅਸੀਂ ਫੇਰ ਟਾਈਮ ਦਿੱਤਾ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਕਿ ਅੱਜ ਵੀ ਕਹਿੰਦੇ ਆ ਕਿ ਤੁਸੀਂ ਆਓ, ਵਿੱਚ ਬੈਠੋ, ਗੱਲ ਕਰੋ।
ਤੁਹਾਡੀ ਗੱਲ ਸੁਣੀ ਜਾਏਗੀ, ਜੇ ਤੁਹਾਡੀ ਠੀਕ ਹੋਏਗੀ। ਮੈਂ ਕਿਹਾ ਪ੍ਰਧਾਨ ਦੇ ਬੈਠੇ ਕਿ ਮੈਂ ਉਸ ਗੱਲ ਦੇ ਨਾਲ ਹਮਾਇਤ ਕਰਾਂਗਾ। ਤੁਸੀਂ ਸਾਰੇ ਸਾਡੇ ਜਿਹੜੇ ਟਕਰਾਅ ਤੇ ਉਸ ਤੋਂ ਬਾਅਦ ਆਪਣੇ ਪੈਰਲਲ ਕਮੇਟੀਆਂ, ਰੋਜ਼ ਪ੍ਰਧਾਨ ਨੂੰ ਗਾਲਾਂ, ਪਾਰਟੀ ਰੋਜ਼ ਗੱਲਾਂ। ਆਹ ਜਿਹੜੇ ਦੋਸ਼ੀ ਨੇ, ਹੁਣ ਤੁਸੀਂ ਦੋਸ਼ੀਆਂ ਦੀ ਪੈਰਵੀ ਕਰਨ ਲੱਗ ਗਏ। ਦੂਸਰੀ ਪਾਰਟੀ ਕਰੇ ਕੋਈ ਦੁੱਖ ਨਹੀਂ, ਤੁਸੀਂ ਖੁਦ ਕਰਨ ਲੱਗ ਗਏ। ਤੇ ਜਿਹੜੀ ਜਿਹੜਾ ਕੱਲ ਹੋਇਆ ਇਹ ਤੁਸੀਂ ਦੇਖੀ ਜਾਂਦੇ ਹੋ, ਸਾਰਾ ਦੇਖ ਲਓ।
ਪ੍ਰਦੀਪ ਕਲੇਰ ਦੀ ਗੱਲ ਕਰਦੇ ਹੋ ਦੋਸ਼ੀ?
ਤੋੜ ਸਾਹਿਬ ਦੀ ਵਰਸੀ ਉਹਨਾਂ ਦਾ ਪਰਿਵਾਰ ਪੁਰਾਣੀ ਮਨਾਉਂਦਾ। ਇਹ ਉਹਦੇ ਪੋਤੇ ਤੇ ਪੜੋਤਿਆਂ ਤੱਕ ਹੈ, ਇੱਕ ਛੋਟਾ ਪੜੋਤਾ ਵੀ ਕੱਲ ਨਾਲ ਸੀ, ਹਰਭਜਨ ਸਿੰਘ ਉਹਨਾਂ ਦਾ ਪੋਤਾ, ਅੱਗੇ ਪੜੋਤਾ ਸੀ ਨਾਲ। ਉਹਨੇ ਕਿਹਾ ਕਿ ਤੁਸੀਂ ਆਹ ਕੀ ਕਰੀ ਜਾਂਦੇ ਹੋ, ਅਸੀਂ ਇਸ ਇੱਥੇ ਹਰ ਸਾਲ ਮਨਾਉਂਦੇ ਹਾਂ, ਤੁਸੀਂ ਆ ਕੇ ਵਿੱਚ ਆ ਕੇ ਤੁਸੀਂ ਪੋਲੀਟੀਕਲ ਗੱਲਾਂ ਕਰਨ ਲੱਗੇ। ਉਹਨਾਂ ਨੂੰ ਸ਼ਰਧਾਂਜਲੀ ਦੇਣੀ ਤੇ ਉਹ ਅਸੀਂ ਬੋਲਣ ਨਹੀਂ ਦੇਣਾ, ਜਦੋਂ ਗਲਤ ਬੋਲੇ ਰੌਲਾ ਪੈ ਗਿਆ, ਸਟੇਜ ਖੋਲੀ ਉਹਨਾਂ ਨੇ। ਗੁਰੂ ਗ੍ਰੰਥ ਸਾਹਿਬ ਹਾਜ਼ਰ ਸੀ। ਹੁਣ ਇਹ ਲੋਕ ਸੁਧਾਰ ਕਰਦੇ ਨੇ, ਇਹ ਲੋਕ ਮੱਤਾਂ ਪਾਰਟੀ ਨੂੰ ਦਿੰਦੇ ਨੇ ਤੇ ਆਪ ਕੀ ਮੱਤਾਂ ਕਰ ਰਹੇ ਨੇ। ਇਸ ਕਰਕੇ ਸਾਨੂੰ ਇਹ ਫੈਸਲੇ ਲੈਣੇ ਪਏ ਸੀ। ਅੱਜ ਮੈਨੂੰ ਦੁੱਖ ਹੈ, ਜਿਸ ਫੈਸਲੇ ਨੂੰ ਮੈਂ ਹੀ ਰੋਕਿਆ ਸੀ ਕਿ ਕੋਈ ਨਹੀਂ, ਇਸ ਉਮਰ ਦੇ ਵਿੱਚ, ਇਹ ਸਿਹਤ ਦੇ ਵਿੱਚ ਕੀ ਆਪਾਂ ਕਹਾਂਗੇ ਕਿ ਇਹ ਵੀ ਕੱਢਤਾ, ਜਿਹਦੇ ਕੋਲ ਕੋਈ ਇਖਤਿਆਰ ਨਹੀਂ। ਮੈਂ ਹੈਰਾਨ ਆ ਕਿ ਇਖਤਿਆਰ ਆਪਦੇ ਮਾਲਕ ਬਣ ਕੇ ਬਹਿ ਗਿਆ। ਕੋਈ ਵਿਧਾਨ ਦੀ ਕਾਪੀ ਤਾਂ ਕੱਢ ਕੇ ਦਿਖਾ ਦੇ ਕਿਹੜਾ ਉਸ 'ਚ ਇਖਤਿਆਰ ਲਿਖਿਆ ਇਸ ਨੂੰ, ਜਿਹੜਾ ਜਿਵੇਂ ਇਹਨੇ ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿਣਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨੇ, ਪਾਰਟੀ ਨੇ ਉਸ ਨੂੰ ਬਣਾਇਆ ਸੀ। ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ, ਕਮੇਟੀ ਬਣਾ ਕੇ ਕਮੇਟੀ ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ, ਪਾਰਟੀ ਨੂੰ ਮਰਜ ਕਰੋ। ਪਾਰਟੀ ਦੇ ਇਸ ਵੇਲੇ ਜਿਹੜਾ ਹੈਗਾ ਇਹ ਲੋੜ ਹੈ ਏਕਤਾ ਦੀ, ਸੁਖਬੀਰ ਤੋਂ ਬਗੈਰ ਪਾਰਟੀ ਕੋਈ ਚਲਾ ਨਹੀਂ ਸਕਦਾ, ਇਹਦੇ ਵਰਗਾ ਬੰਦਾ ਕੋਈ ਨਹੀਂ ਸਕਦਾ। ਔਰ ਮੈਂ ਤੁਹਾਨੂੰ ਹੋਰ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਾਣ ਕੇ ਕਹਿਣ ਕਿ ਜਦੋਂ ਸਤਾਰਾਂ ਦੂਜੀ ਜਦੋਂ ਸਰਕਾਰ ਦੂਜੀ ਵਾਰ ਬਣੀ ਹੈ, ਉਸ ਬਾਰਾਂ ਦੂਜੀ ਵਾਰ ਬਣੀ ਹੈ, ਇਹਨਾਂ ਲੋਕਾਂ ਨੇ, ਮੈਂ ਤਾਂ ਵਜ਼ੀਰ ਨਹੀਂ ਸੀ ਨਾਲ, ਇਹਨਾਂ ਦੇ ਮੁੰਡੇ ਕੁੜੀਆਂ ਵਜ਼ੀਰ ਸੀ, ਤੇ ਇਹਨਾਂ ਲੋਕਾਂ ਨੇ ਬਾਦਲ ਸਾਹਿਬ ਦੇ ਖੜੇ, ਕਿਉਂਕਿ ਪਾਰਟੀ ਤਾਂ ਮੈਂ ਮੈਂਬਰ ਆ, ਸੀਨੀਅਰ ਮੈਂ ਨਾਲ ਖੜਾ ਸੀ ਬਾਦਲ ਬਾਦਲ ਸਾਹਿਬ, ਆਹ ਸਰਕਾਰ ਸੁਖਬੀਰ ਸਿੰਘ ਬਾਦਲ ਦੀ, ਇਹਦੇ ਵਰਗਾ ਬੰਦਾ ਨਹੀਂ ਹੋ ਸਕਦਾ, ਰਿਪੀਟ ਕਰਤੀ ਸਰਕਾਰ।
ਬਾਰਾਂ ਚ।
ਕਹਿਣ ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਨਹੀਂ ਕਿਹਾ, ਕੱਲ ਤੱਕ ਨਹੀਂ ਕਹਿੰਦੇ ਸੀ ਸੁਖਬੀਰ ਵਰਗਾ ਬੰਦਾ ਕੋਈ ਨਹੀਂ, ਅੱਜ ਇਹ ਗੱਲਾਂ ਕਰਦੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਇਹ ਪਾਰਟੀ ਜਿਹੜੀ Akali Dal ਹੈ, ਇਹ ਇਕੱਲੀ ਸਾਡੀ ਨਹੀਂ ਬਣਾਈ ਹੋਈ, ਇਹ ਕੌਮ ਦੀ ਪਾਰਟੀ ਹੈ।